Welcome to the AV18 News and UNN Punjab, ਜਿਹੜਾ ਕਿ ਤੁਹਾਨੂੰ ਪਤਾ ਰਾਜਕੁਮਾਰ ਮੈਂਡੋ ਸਾਹਿਬ, ਵਿੱਕੀ ਵਡੇਰਾ ਸਾਹਿਬ ਦੀ ਡਾਇਰੈਕਸ਼ਨ ਵਿੱਚ ਤੇ ਸਾਡੇ ਤਿੰਨਾਂ ਦੇ ਵੱਲੋਂ ਸਤਨਾਮ ਜੀ ਇੱਕ ਸੰਯੁਕਤ ਉਪਰਾਲਾ, ਇੱਕ ਸੰਯੁਕਤ ਮੰਚ ਉਹ ਸ਼ਖਸੀਅਤਾਂ ਨੂੰ ਦਿੱਤਾ ਗਿਆ ਵਾ ਜਿਹੜੇ ਸ਼ਹਿਰ ਦੇ ਵਿੱਚ ਕੌਂਸਲਰ ਰਹੇ ਨੇ ਜਾਂ ਬਣਨ ਦੀ ਇੱਛਾ ਰੱਖਦੇ ਨੇ ਜਾਂ ਉਹਨਾਂ ਦਾ ਪਿਛੋਕੜ ਇਹ ਚੀਜ਼ਾਂ ਨਾਲ ਜੁੜਿਆ ਰਿਹਾ ਵਾ। ਅੱਜ ਜਿੱਥੇ ਸਾਡੀ ਟੀਮ ਪਹੁੰਚੀ ਹੈ ਮੈਂਡੋ ਸਾਹਿਬ, ਇਹ ਵਾਰਡ ਪਿਛਲੇ ਸਾਲ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਰਿਹਾ, ਕਿਉਂਕਿ ਇੱਕ ਤਾਂ ਬਾਈ ਇਲੈਕਸ਼ਨ ਸੀਗੀ, ਉੱਤੋਂ ਗਵਰਨਮੈਂਟ ਹੁੰਦੀ ਹੈ ਤਾਂ ਹਰੇਕ ਨੂੰ ਇਹ ਹੁੰਦਾ ਕਿ ਸਰਕਾਰੀ ਜਿਹੜਾ ਨੁਮਾਇੰਦਾ ਖੜਾ ਉਹਦੇ ਜਿਹੜੇ ਹੱਥ ਨੇ ਉਹ ਅਪਰ ਹੈਂਡ ਹੁੰਦਾ। ਬਟ ਇੱਕ ਇਤਿਹਾਸ ਸਿਰਜਦੇ ਦੁਨੀਆ ਨੇ ਦੇਖਿਆ ਕਿ ਇੱਕ ਆਮ ਘਰ ਦੇ ਵਿੱਚੋਂ ਨਿਕਲਿਆ ਹੋਇਆ ਇਨਸਾਨ, ਜਿਹਦੀ ਕੋਈ ਸਿਆਸੀ ਬੈਕਗ੍ਰਾਉਂਡ ਨਹੀਂ ਸੀ ਹੈਗੀ, ਜਿਹਦਾ ਕੋਈ ਪੋਲੀਟੀਕਲ ਫੈਮਿਲੀ ਬੈਕਗ੍ਰਾਉਂਡ ਨਹੀਂ ਸੀ ਹੈਗੀ, ਉਹਨੇ ਅਜਿਹੀ ਜਿੱਤ ਹਾਸਲ ਕੀਤੀ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਅਲੱਗ ਹੀ ਛਾਪ ਛੱਡਤੀ। ਗੱਲ ਕਰਨ ਜਾ ਰਹੇ ਹਾਂ Ward No 2 ਦੇ ਮੌਜੂਦਾ ਕੌਂਸਲਰ Satnam Chaudhary ਸਾਹਿਬ ਨਾਲ। ਮੈਂਡੋ ਸਾਹਿਬ, ਹੁਣ ਤੁਸੀਂ ਇਸ ਚਰਚਾ ਨੂੰ ਅੱਗੇ ਵਧਾਓ।
ਹਾਂ ਬਿਲਕੁਲ ਵਾਲੀਆ ਜੀ, ਆਪਾਂ ਅੱਜ ਉਸ ਬੰਦੇ ਕੋਲ ਪਹੁੰਚੇ ਹਾਂ ਕਿ ਜਿਹਨੇ ਪਿਛਲਾ ਸਾਲ ਕਹਿ ਸਕਦੇ ਕਿ 25 ਦੇ ਵਿੱਚ ਆਪਣੇ ਨਾਂ ਕਰਾ ਲਿਆ ਸੀਗਾ ਪੂਰਾ। ਜੇਕਰ ਗੱਲ ਕੌਂਸਲਰਾਂ ਦੀ ਕਰੀਏ, ਔਰ ਚੌਧਰੀ ਪਰਿਵਾਰ ਤਾਂ ਵਾਲੀਆ ਸਾਹਿਬ ਬਹੁਤ ਮਸ਼ਹੂਰ ਹੈ। ਇਹ ਚਾਰ ਪੰਜ ਪਰਿਵਾਰ ਦੇ ਮੈਂਬਰ ਜਿਨ੍ਹਾਂ ਦੇ ਨਾਲ ਕਰਕੇ ਖੰਨੇ ਸ਼ਹਿਰ ਦੇ ਵਿੱਚ ਚੌਧਰੀ ਪਰਿਵਾਰ ਬਹੁਤ ਜਿਨ੍ਹਾਂ ਨੇ ਮੁਕਾਮ ਹਾਸਲ ਕੀਤੇ ਨੇ। ਔਰ ਮੈਂ ਨਾ ਚੌਧਰੀ ਸਾਹਿਬ ਤੁਹਾਨੂੰ ਮੁਬਾਰਕਾਂ ਦਿੰਦਾ ਕਿ ਤੁਸੀਂ ਜਿਹੜਾ ਮੁਕਾਮ ਹਾਸਲ ਕੀਤਾ ਹੈ, ਇਹ ਜਲਦੀ ਜਲਦੀ ਕੋਈ ਕੌਂਸਲਰ ਮੁਕਾਮ ਹਾਸਲ ਨਹੀਂ ਕਰ ਸਕਦਾ। ਔਰ ਸਭ ਤੋਂ ਬੜੀ ਗੱਲ ਜੋ ਅਸੀਂ ਦੇਖਿਆ, ਜਦੋਂ ਅਸੀਂ ਕਾਰ ਲੈ ਕੇ ਇਸ ਏਰੀਏ 'ਚ ਆਏ ਸੀਗੇ ਤਾਂ ਤੁਹਾਡੀਆਂ ਸਾਰੀਆਂ ਗਲੀਆਂ ਪੱਕੀਆਂ, ਕਿ ਸਾਨੂੰ ਕਈ ਗਲੀਆਂ ਘੁੰਮਣ ਦਾ ਮੌਕਾ ਮਿਲ ਗਿਆ। ਅਸੀਂ ਗਲੀ ਨੰਬਰ 1 ਵੀ ਗਏ, ਗਲੀ ਨੰਬਰ 2 ਵੀ ਗਏ, ਗਲੀ ਨੰਬਰ 3 ਵੀ ਗਏ, ਵਾਪਸ ਵੀ ਮੁੜੇ। ਸੋ ਗੱਲ ਇੱਕ ਹੈ, ਹੁਣ ਸ਼ੁਰੂਆਤ ਕਰਦੇ ਹਾਂ ਚੌਧਰੀ ਸਾਹਿਬ ਤੁਹਾਡੇ ਜੀਵਨੀ ਦੇ ਉੱਪਰ, ਕਿਵੇਂ ਤੁਸੀਂ ਜਿਹੜਾ ਹੈ ਇਸ ਲਾਈਨ ਦੇ ਵਿੱਚ ਆਏ? ਕਿਆ ਤੁਹਾਡੇ ਇਸ ਤੋਂ ਪਹਿਲਾਂ ਕੋਈ ਪਰਿਵਾਰ ਦੇ ਮੈਂਬਰ ਕੌਂਸਲਰ ਸੀਗੇ ਜਾਂ ਕਿੰਨਾ ਕੁ ਸਮਾਂ ਤੁਹਾਨੂੰ ਜਿਹੜਾ ਹੈ ਇੱਥੇ ਆਉਂਦਾ ਮਿਲਿਆ? ਤੁਹਾਡਾ ਸਵਾਗਤ ਵੀ ਕਰਦੇ ਆ।
ਪਹਿਲਾਂ ਮੈਂ ਧੰਨਵਾਦੀ ਹਾਂ ਮੈਂਡਰੋ ਸਾਹਿਬ ਤੁਹਾਡਾ, ਬਾਲਿਆ ਜੀ ਦਾ ਤੇ ਵਿੱਕੀ ਬਰੇਰਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਸਾਰਿਆਂ ਦੇ ਰੂਬਰੂ ਹੋ ਰਿਹਾ। ਸਾਰਿਆਂ ਤੋਂ ਪਹਿਲਾਂ ਮੈਂ ਆਪਣੇ ਵੱਡੇ ਵੀਰ ਗੁਰਕੀਰਤ ਕੋਟਲੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਟਿਕਟ ਦੇ ਕੇ ਨਵਾਜਿਆ। ਮੇਰਾ ਬੈਕਗ੍ਰਾਉਂਡ ਕੋਈ ਵੀ ਪੋਲੀਟੀਕਲ ਨਹੀਂ ਹੈਗਾ। ਮੈਂ ਬਹੁਤ ਛੋਟੇ ਜਿਹੇ ਘਰ ਤੋਂ ਬਹੁਤ ਮਿਹਨਤ ਕਰਕੇ ਉੱਪਰ ਆਇਆ ਤੇ ਮੈਂ ਮਾਡਲ ਟਾਊਨ ਦਾ ਜੋ ਮੇਰੇ ਤੇ ਉਹਨਾਂ ਨੇ ਅਹਿਸਾਨ ਕੀਤਾ, ਇਸ ਜਨਮ 'ਚ ਤਾਂ ਮੈਨੂੰ ਲੱਗਦਾ ਵੀ ਮੈਂ ਮਾਡਲ ਟਾਊਨ ਦਾ ਅਹਿਸਾਨ ਨਹੀਂ ਦੇ ਸਕਦਾ। ਗੁਰੂ ਨਾਨਕ ਮੁਹੱਲਾ, ਮਾਡਲ ਟਾਊਨ ਤੇ ਓਂਕਾਰ ਨਗਰ, ਇਹਨਾਂ ਸਾਰੇ ਲੋਕਾਂ ਨੇ ਮੇਰਾ ਬਹੁਤ ਸਾਥ ਦਿੱਤਾ। ਦੇਖੋ ਕਿੰਨਾ ਪੋਲੀਟੀਕਲ ਪ੍ਰੈਸ਼ਰ ਸੀਗਾ ਮੈਨੂੰ, ਜਦੋਂ ਮੈਂ ਖੜਨ ਲੱਗਿਆ ਉਦੋਂ ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਇਹ ਸੀਟ ਜਿਹੜੀ ਸਰਕਾਰ ਹੈ ਉਹਦੀ ਹੁੰਦੀ ਹੈ, ਪਰ ਗੁਰਕੀਰਤ ਬਾਈ ਜੀ ਨਾਲ ਮੇਰਾ ਬਹੁਤ ਪਿਆਰ ਹੈ। ਪਹਿਲਾਂ ਮੇਰੇ ਨਾਨਾ ਜੀ ਵੀ ਉਹਨਾਂ ਦੇ ਪਰਿਵਾਰ ਨਾਲ ਰਹੇ ਨੇ, ਫੈਮਿਲੀ ਰਿਲੇਸ਼ਨ ਸੀਗੇ, ਤੇ ਉਹਨਾਂ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਵੀ ਤੂੰ ਮੇਰੇ ਲਈ ਖੜ੍ਹ। ਮੈਂ ਉਹਨਾਂ ਲਈ ਕਾਂਗਰਸ ਪਾਰਟੀ ਖੜ੍ਹਿਆ। ਮੈਨੂੰ ਇਹ ਵੀ ਬਹੁਤ ਖੁਸ਼ੀ ਹੋਈ ਵੀ ਸਾਰੀ ਕਾਂਗਰਸ ਮੇਰੇ ਲਈ ਇਕਜੁੱਟ ਹੋ ਕੇ, ਜਿੰਨੀ ਏਕਤਾ ਮੈਂ ਕਾਂਗਰਸ ਦੀ ਮੇਰੀ ਚੋਣ 'ਚ ਦੇਖੀ ਹੈ ਉਨੀ ਮੈਂ ਕਦੇ ਦੇਖੀ ਨਹੀਂ ਹੈਗੀ, ਕਿਉਂਕਿ ਮੈਂ ਵੀ ਬਹੁਤ ਬਹੁਤ ਟਾਈਮ ਤੋਂ ਕਾਂਗਰਸ 'ਚ ਵਰਕ ਕਰ ਰਿਹਾ 2010 ਤੋਂ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਕਾਂਗਰਸ ਮੇਰੇ ਲਈ ਇਕਜੁੱਟ ਹੋ ਕੇ ਲੜੀ। ਪਰ ਜਿਹੜਾ ਮੇਰੇ ਵਾਰਡ ਨੇ ਮੇਰਾ ਸਾਥ ਦਿੱਤਾ, ਮੈਂ ਇਸ ਜਨਮ ਕੀ ਅਗਲੇ 2-3 ਜਨਮ ਵੀ ਇਹਨਾਂ ਦਾ ਅਹਿਸਾਨ ਨਹੀਂ ਮੋੜ ਸਕਦਾ।
ਮੈਨੂੰ 263 ਵੋਟਾਂ ਨਾਲ ਉਹਨਾਂ ਨੇ ਫਤਵਾ ਦਿੱਤਾ। ਮੈਂ ਇਸ ਜ਼ਿੰਦਗੀ 'ਚ ਤਾਂ ਉਹਨਾਂ ਦਾ ਅਹਿਸਾਨ ਮੋੜ ਨਹੀਂ ਸਕਦਾ। ਬਾਕੀ ਮੈਂ ਦਿਨ ਰਾਤ ਉਹਨਾਂ ਲਈ ਹਰ ਟਾਈਮ ਹਾਜ਼ਰ ਰਹਿੰਦਾ, ਜਿੰਨਾ ਮੇਰੇ ਤੋਂ ਹੋ ਸਕੇ ਮੈਂ ਵੱਧ ਤੋਂ ਵੱਧ ਕੰਮ ਕਰਦਾ। ਦੂਸਰੀ ਗੱਲ ਰਹੀ ਚੋਣਾਂ ਵਿੱਚ ਮੈਂ ਚਾਰ ਵਾਅਦੇ ਕੀਤੇ ਸੀਗੇ। ਇੱਕ ਸੀਏ ਸਟਾਫ 'ਚ ਦੇ ਜਦੋਂ ਉਤਰਦੇ ਸੀਗੇ, ਉੱਥੇ ਚੌਂਕ ਤੇ ਬਹੁਤ ਬੁਰਾ ਹਾਲ ਸੀਗਾ।
ਗੰਦਗੀ ਦਾ ਬਹੁਤ
ਬਿਲਕੁਲ।
ਤੇ ਇੱਕ ਪਾਰਕ ਕੋਲ ਗੰਦਗੀ ਦਾ 22 ਸਾਲ ਪਹਿਲਾਂ ਦਾ ਕੋਈ ਡੈਂਪ ਸੀਗਾ, ਉਹ ਮੈਨੂੰ ਚੁਕਾਉਣ ਲਈ ਕਿਹਾ ਗਿਆ ਮਹੱਲੇ ਵੱਲੋਂ। ਤੇ ਤੀਸਰਾ ਮੇਰਾ ਕੰਮ ਸੀਗਾ ਗਰਾਊਂਡ ਬਣਾਉਣਾ, ਤੇ ਇੱਕ ਗੁਰੂ ਨਾਨਕ ਮਹੱਲੇ ਪਾਣੀ ਵਾਲਾ ਕੰਮ ਸੀਗਾ ਵੀ ਗੰਦਾ ਪਾਣੀ ਆਉਂਦਾ, ਜਿਨ੍ਹਾਂ ਚੋਂ ਤਿੰਨ ਤਾਂ ਮੈਂ ਫਤਿਹ ਕਰ ਚੁੱਕਿਆ। ਜਿਹੜਾ ਚੌਥਾ ਹੈਗਾ ਉਹ ਐਜ਼ ਏ ਪ੍ਰੋਸੈਸ ਚੱਲ ਰਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੋਂ ਮੈਂ ਬਣਿਆ ਉਦੋਂ ਤੋਂ ਕੋਈ ਟੈਂਡਰ ਨਹੀਂ ਲੱਗਿਆ। ਜਿਹੜੇ ਟੈਂਡਰ ਪੈਂਡਿੰਗ ਸੀਗੇ ਉਹ ਹਜੇ ਵੀ ਚੱਲ ਰਹੇ ਨੇ, ਉਹਨਾਂ ਨੂੰ ਬਹੁਤ ਟਾਈਮ ਲੱਗਦਾ।
ਨਾਲੇ ਟਾਈਮ ਵੀ ਲੱਗਦਾ
ਉਹਨਾਂ ਦਾ ਐਸਟੀਮੇਟ ਬਣ ਚੁੱਕਿਆ। ਉੱਥੇ ਬਹੁਤ ਖੋਜ ਕੀਤੀ, ਪਾਣੀ ਤਾਂ ਇਹ ਤਾਂ ਪਤਾ ਨਹੀਂ ਲੱਗਿਆ ਵੀ ਮਿਕਸ ਕਿੱਥੋਂ ਆਉਂਦਾ। ਲਾਲੀ ਵੀਰ ਨੇ ਵੀ ਖੋਜ ਕੀਤੀ। ਤੇ ਦੂਸਰੀ ਗੱਲ ਇਹ ਹੈ, ਮੈਨੂੰ ਜਿੱਤਣ ਦੇ ਬਾਅਦ ਵੀ ਇੱਕ ਕਮੀ ਮਹਿਸੂਸ ਹੋਈ, ਕਿਉਂਕਿ ਲਾਲੀ ਮੇਰਾ ਵੱਡਾ ਭਰਾ ਸੀਗਾ। ਉਹਦੀ ਜਾਣ ਤੋਂ ਬਾਅਦ ਮੈਨੂੰ ਇੱਕ ਚੀਜ਼ ਦਾ ਬਹੁਤ ਅਹਿਸਾਸ ਹੈ ਵੀ ਅਸੀਂ ਬਹੁਤ ਇੱਕ ਥੰਮ ਖੋ ਲਿਆ ਕਾਂਗਰਸ ਨੇ, ਠੀਕ ਹੈ। ਤੇ ਜਦੋਂ ਵੀ ਮੈਂ ਜ਼ਿੰਦਗੀ 'ਚ ਜਦੋਂ ਦੇ ਵੀ ਲਾਲੀ ਕੋਲ ਜਾਂਦੇ ਸੀ, ਲਾਲੀ ਵੀਰਾ ਆਪਾਂ ਨੂੰ ਪੋਜ਼ਿਟਿਵ ਹੀ ਮਿਲਿਆ, ਕਿਉਂਕਿ ਮੈਂ ਲਾਲੀ ਦੇ ਧੜੇ 'ਚ ਹੀ ਸੀਗਾ। ਲਾਲੀ ਦਾ ਇੱਕ ਛੋਟਾ ਬ੍ਰਦਰ ਬਣ ਕੇ ਇੱਧਰੋਂ ਪਹਿਲਾਂ ਵੀ ਲਾਲੀ ਵੀਰ ਨੂੰ ਹੀ ਜਿਤਾਇਆ। ਜਦੋਂ ਲਾਲੀ ਵੀਰ ਦੀਆਂ ਵੋਟਾਂ ਆਈਆਂ ਨੇ, ਉਦੋਂ ਸਾਡੇ ਵਾਲੇ ਜਿਹੜੇ ਏਰੀਏ 'ਚ ਮੇਰਾ ਘਰ ਹੈ, ਉੱਥੋਂ ਲਾਲੀ ਵੀਰ 85 ਵੋਟਾਂ ਨਾਲ ਜਾਂ 80 ਵੋਟਾਂ ਨਾਲ ਜਿੱਤ ਕੇ ਲੀਡ ਪ੍ਰਾਪਤ ਕਰਕੇ ਗਏ ਸੀਗੇ। ਤੇ ਪਰ ਜਾਣੀ ਕਿ ਜਿੱਤ ਆਪਣੀ ਜਗ੍ਹਾ, ਪਰ ਫਿਰ ਵੀ ਮੈਨੂੰ ਇੱਕ ਦੁੱਖ ਜ਼ਰੂਰ ਸੀਗਾ ਵੀ ਹਾਂ, ਜੇ ਉਹ ਥੰਮ ਹੁੰਦਾ, ਚਾਹੇ ਮੈਂ ਐਮਸੀ ਨਾ ਹੁੰਦਾ, ਪਰ ਫਿਰ ਵੀ ਮੇਰੀ ਸਟਰੋਂਗ ਸੀਗਾ ਕਾਂਗਰਸ ਵੀ ਸਟਰੋਂਗ।
ਇਹੀ ਮੈਂਡੋ ਸਾਹਿਬ ਆਪਾਂ ਦੇਖਿਆ ਕਿ ਆਮ ਘਰਾਂ ਦੇ ਬੱਚੇ ਜਦੋਂ ਇੱਕ ਅਹੁਦੇ, ਇੱਕ ਰੁਤਬੇ ਤੇ ਪਹੁੰਚਦੇ ਨੇ Satnam Chaudhary ਜੀ, ਤਾਂ ਇਹੀ ਹੈ ਜਿਹੜੀ ਕਿ ਇਨਸਾਨੀਅਤ, ਇੱਕ ਮਾਨਵਤਾ ਤੇ ਇੱਕ ਜਿਹੜਾ ਆਪਣਾ ਭਾਈਚਾਰਾ ਵਾ, ਉਹ ਆਪਣਾ ਹੋਰ ਮਜ਼ਬੂਤ ਹੁੰਦਾ ਹੈ। ਚੌਧਰੀ ਭਾਈਚਾਰਾ ਦੇ ਆਪਣੇ ਸ਼ਹਿਰ ਦੇ ਵਿੱਚ 150-200 ਤੋਂ ਵੱਧ ਮਕਾਨ ਨੇ ਜੀ, ਆਪਾਂ ਸਾਰੇ ਜਾਣਦੇ ਹਾਂ। ਤੇ ਮੇਨ ਗੱਲ ਹੈ, ਇਹ ਭਾਈਚਾਰਾ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਹਿੱਸੇਦਾਰ ਵੀ ਰਿਹਾ ਵਾ। ਸਵਰਗੀ ਸ਼੍ਰੀ ਜਗਨਨਾਥ ਜੀ ਦੀ ਗੱਲ ਕਰ ਲਈਏ, ਧਨੀ ਰਾਮ ਜੀ ਦੀ ਗੱਲ ਕਰ ਲਈਏ, ਸਾਬਕਾ ਡੀਐਸਪੀ ਚੌਧਰੀ ਸਾਹਿਬ ਜੀ ਦੀ ਗੱਲ ਕਰ ਲਈਏ, ਇਹ ਸਾਰਿਆਂ ਨੇ ਬਹੁਤ ਵੱਡਾ ਕੰਟਰੀਬਿਊਸ਼ਨ ਦਿੱਤਾ ਸਤਨਾਮ ਜੀ ਇਹਨਾਂ ਡਿਵੈਲਪਮੈਂਟਾਂ ਦੇ ਵਿੱਚ। ਤੇ ਜਿੱਥੇ ਜਿੱਥੇ ਇਹ ਲੋਕ ਗਏ ਨੇ, ਉੱਥੇ ਇਹਨਾਂ ਨੇ ਇੱਕ ਆਪਣੀ ਸਕਾਰਾਤਮਕ ਤੇ ਇੱਕ ਅਮਿੱਟ ਛਾਪ ਛੱਡੀ ਹੈ, ਜਿਹਦੇ ਨਾਲ ਕਿ ਸ਼ਹਿਰ ਨੂੰ ਬਹੁਤ ਚੰਗਾ ਸੁਨੇਹਾ ਗਿਆ। ਹੁਣ ਆਪਾਂ ਜਿਵੇਂ ਜਾਣਦੇ ਹਾਂ ਚੌਧਰੀ ਸਾਹਿਬ ਕਿ ਚੋਣਾਂ ਆਪਣੇ ਦਰਵਾਜ਼ੇ ਤੇ ਆਣ ਪਹੁੰਚੀਆਂ ਨੇ। Ward ਨੰਬਰ 2 ਸਾਰੇ ਜਾਣਦੇ ਨੇ ਕਿ ਵਾਰਡ ਬੰਦੀ ਹੋਈ, ਮੈਂਡੋ ਸਾਹਿਬ, ਨਕਸ਼ਾਬੰਦੀ ਹੋਈ, ਬਹੁਤ ਕੁਝ ਹੋਇਆ, ਜਿਹਨੂੰ ਲੈ ਕੇ ਕਿ ਸ਼ਹਿਰ ਦੇ ਵਿੱਚ ਸਿਆਸਤ ਆਪਣਾ ਪੋਹ ਦੇ ਮਹੀਨੇ ਦੇ ਵਿੱਚ ਵੀ ਭਾਦੋਂ ਵਾਲੀ ਗਰਮੀ ਦਾ ਅਹਿਸਾਸ ਕਰਾ ਰਹੀ ਹੈ। ਤਾਂ ਤੁਸੀਂ ਇਸ ਵਾਰੀ ਫਿਰ ਮਨ ਬਣਾ ਚੁੱਕੇ ਹੋ, ਤੇ ਕੀ ਇਸ ਵਾਰਡਬੰਦੀ ਦਾ ਤੁਹਾਨੂੰ ਫਰਕ ਪਿਆ?
ਇਹ ਵਾਰਡਬੰਦੀ 'ਚ ਦੇਖੋ, ਜਿਹੜੇ ਵਾਰਡ ਤੋਂ ਦੂਜੀ ਪਾਰਟੀ ਨੂੰ 41 ਜਾਂ 61 ਵੋਟਾਂ ਹੀ ਪਈਆਂ ਸੀਗੀਆਂ, ਉਹਨਾਂ ਨੇ ਉਹ ਵਾਰਡ ਵੰਡਤਾ। ਤੇ ਮੈਨੂੰ ਕੋਈ ਫਰਕ ਨਹੀਂ, ਕਿਉਂਕਿ ਮੈਂ ਇੱਕ ਸਾਲ ਵਿੱਚ ਬਹੁਤ ਵਰਕ ਕੀਤਾ, ਜਿੰਨਾ ਮਿਹਨਤ ਕੀਤੀ ਹੈ ਲੋਕਾਂ ਲਈ, ਲੋਕੀ ਮੈਨੂੰ ਵਿਸ਼ਵਾਸ ਹੈ ਵੀ ਮੇਰੇ ਤੇ ਪੂਰਾ ਭਰੋਸਾ ਕਰਨਗੇ ਤੇ ਮੈਂ ਚੋਣ ਲੜਨੀ ਹੈ। ਤੇ ਦੂਸਰੀ ਗੱਲ, ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜੀ ਵਾਲੀਆ ਜੀ, ਵੀ ਅਗਰ ਸੋਹਣ ਸਾਹਿਬ ਨੇ 4 ਸਾਲਾਂ 'ਚ ਵਿਕਾਸ ਕੀਤਾ ਸੀ ਤੇ ਵਾਰਡਬੰਦੀ ਕਰਨ ਦੀ ਕੋਈ ਲੋੜ ਨਹੀਂ ਸੀਗੀ, ਕਿਉਂਕਿ ਲੋਕ ਪਾਕਿਸਤਾਨ ਤੋਂ ਨਹੀਂ ਆਣੇ, ਲੋਕ ਉਸੇ ਵਾਰਡਾਂ 'ਚ ਬੈਠੇ ਨੇ, ਸਾਨੂੰ ਲੜਨ 'ਚ ਕੋਈ ਹਰਜ ਨਹੀਂ ਹੈਗਾ। ਹੁਣ ਮੇਰਾ ਵਾਰਡ ਲਹੇੜੀ ਰੋਡ ਤੇ ਜਾ ਕੇ ਸਟੇਸ਼ਨ ਦੇ ਸਾਹਮਣੇ ਬਣਾਤਾ। ਮੈਨੂੰ ਉਰੇ ਤੋਂ ਸਮਰਾਲਾ ਰੋਡ ਤੋਂ ਕੰਮ ਕਰਦੇ ਹੋਏ ਲਹੇੜੀ ਰੋਡ ਤੱਕ ਉਦੋਂ ਤੱਕ ਮੇਰਾ ਲਿੰਕ ਨਹੀਂ ਬਣਨਾ, ਕਿਉਂਕਿ ਜਿੰਨਾ ਵਾਰਡ ਛੋਟਾ ਹੋਊਗਾ ਐਮਸੀ ਨੂੰ ਕੰਮ ਕਰਨਾ ਸੌਖਾ ਲੱਗਦਾ। ਉਹਦੇ ਵਿੱਚ ਕੀ ਹੁੰਦਾ, ਬੰਦਿਆਂ ਨਾਲ ਲਿੰਕ ਬਣਦੇ ਹੁੰਦੇ ਨੇ। ਐਮਸੀ ਦਿਨ 'ਚ 2 ਘੰਟੇ ਦੇ ਸਕਦਾ, 3 ਘੰਟੇ ਦੇ ਸਕਦਾ, ਸਾਰਾ ਦਿਨ ਆਪਣੇ ਜੀਵਨ ਲਈ ਉਹਨਾਂ ਨੂੰ ਜਾਣਾ ਪੈਂਦਾ, ਆਪਣੇ ਵੀ ਕੰਮ ਨੇ ਉਹ ਵੀ ਕਰਨੇ ਪੈਂਦੇ ਨੇ। ਤੇ ਅਗਰ ਮੇਰਾ ਵਾਰਡ ਇਹੀ ਰਹਿੰਦਾ ਤਾਂ ਮੈਂ ਆਪਣੇ ਬੰਦਿਆਂ ਲਈ, ਆਪਣੇ ਵਾਰਡ ਲਈ ਹੋਰ ਵੀ ਜ਼ਿਆਦਾ ਕੰਮ ਕਰ ਸਕਦਾ ਸੀਗਾ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਂਦਾ ਵੀ ਵਾਰਡਬੰਦੀ ਜਿਵੇਂ ਮਰਜ਼ੀ ਕਰ ਲੈਣ, ਅਸੀਂ ਤਿੰਨੇ ਵਾਰਡ ਜਿੱਤਾਂਗੇ। ਅਸੀਂ 27 ਨੰਬਰ ਵਾਰਡ ਵੀ ਜਿੱਤਾਂਗੇ, 1 ਵੀ ਜਿੱਤਾਂਗੇ ਤੇ 2 ਵੀ ਜਿੱਤਾਂਗੇ। ਤੇ ਮੈਨੂੰ ਵਿਸ਼ਵਾਸ ਹੈ ਗੁਰਕੀਰਤ ਕੋਟਲੀ ਜੀ ਤੇ, ਉਹ ਵਧੀਆ ਬੰਦਿਆਂ ਨੂੰ ਟਿਕਟ ਦੇਣਗੇ। ਜਿਹੜੀ ਗੱਲ ਚੱਲ ਰਹੀ ਹੈ ਵੀ ਗੁਰਕੀਰਤ ਬਾਈ ਨੇ, ਮੇਰੇ ਵੱਡਾ ਭਰਾ ਨੇ, ਉਹਨਾਂ ਨੇ ਵਿਕਾਸ ਬਹੁਤ ਕੀਤਾ। ਲਹੇੜੀ ਰੋਡ ਤੇ ਤੁਸੀਂ ਦੇਖਿਆ ਹੋਣਾ, ਉਦੋਂ ਜਿਹੜੀ ਸੀਵਰੇਜ ਪਾਇਆ ਉਹ ਵੀ ਗੁਰਕੀਰਤ ਬਾਈ ਜੀ ਨੇ ਪਾਇਆ, ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹ ਵੀ ਗੁਰਕੀਰਤ ਬਾਈ ਜੀ ਨੇ ਪਾਇਆ। ਤੇ ਉਹ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਜੇ ਵਿਕਾਸ ਕੀਤਾ ਹੁੰਦਾ ਤਾਂ ਪਾੜਬੰਦੀ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਇਹਨਾਂ ਨੇ ਜਿਹੜੀ ਪਾੜਬੰਦੀ ਕੀਤੀ ਹੈ, ਇਹਦੇ ਨਾਲ ਵੋਟਾਂ ਮਿਲਣੀਆਂ ਨਹੀਂ ਹੈਗੀਆਂ, ਇਹਦੇ ਨਾਲ ਵੋਟਾਂ ਖਰਾਬ ਹੀ ਹੋਣੀਆਂ ਇਹਨਾਂ ਦੀਆਂ।
ਚੌਧਰੀ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵਾਰਡਬੰਦੀ ਬਾਰੇ ਵੀ ਤੁਸੀਂ ਦੱਸਿਆ ਕਿ ਵਾਰਡਬੰਦੀ ਨਾਲ ਮੈਨੂੰ ਕੋਈ ਪਰਵਾਹ ਨਹੀਂ ਹੈ, ਕਿਉਂਕਿ ਕਹਿੰਦੇ ਜਿਸ ਕੌਂਸਲਰ ਨੇ ਕੰਮ ਕੀਤਾ ਹੋਵੇ, ਜਿਸ ਕੌਂਸਲਰ ਨੇ ਆਪਣੇ ਵਾਰਡ 'ਚ ਕੰਮ ਕੀਤਾ ਹੋਵੇ ਨਾ, ਉਹਦੇ ਨਾਲ ਦੇ ਵਾਰਡ ਵਾਲੇ ਵੀ ਉਡੀਕਦੇ ਹੁੰਦੇ ਨੇ ਵੀ ਯਾਰ ਇਹ ਵਧੀਆ ਬੰਦਾ ਹੈ, ਇਹਨੇ ਆਪਣੇ ਵਾਰਡ ਨੂੰ ਬਹੁਤ ਵਧੀਆ ਬਣਾਤਾ, ਸਾਡਾ ਵਾਰਡ ਅਧੂਰਾ ਪਿਆ, ਇਹਦੇ ਵਿੱਚ ਵੀ ਕੰਮ ਹੋਣੇ ਚਾਹੀਦੇ ਆ। ਵੈਸੇ ਮੇਰੇ ਹਿਸਾਬ ਨਾਲ ਤੁਹਾਨੂੰ, ਤੁਸੀਂ ਚਾਹੇ ਜਿਹੜਾ ਮਰਜ਼ੀ ਏਰੀਆ ਜੁੜ ਗਿਆ, ਜੋ ਤੁਹਾਡੇ ਪਰਿਵਾਰ ਦਾ ਨਾਮ ਹੈ, ਜੋ ਤੁਸੀਂ ਕੰਮ ਕੀਤੇ ਨੇ ਆਪਣੇ ਵਾਰਡ ਦੇ ਵਿੱਚ, ਉਹ ਲੋਕਾਂ ਨੂੰ ਸਭ ਨੂੰ ਪਤਾ ਹੈ। ਪਰ ਮੈਂ ਹੁਣ ਇੱਕ ਗੱਲ ਤੁਹਾਡੇ ਨਾਲ ਥੋੜ੍ਹੀ ਜਿਹੀ ਜਿਹੜੀ ਹੈ ਛੇੜ ਰਿਹਾ ਕਿ ਜਦੋਂ ਤੁਹਾਨੂੰ ਲੱਗਿਆ ਪਤਾ ਕਿ ਤੁਸੀਂ ਵੋਟਾਂ ਨਾਲ ਹਾਰ ਗਏ, ਮਸ਼ੀਨਾਂ ਤੋੜੀਆਂ ਗਈਆਂ, ਉਸ ਟਾਈਮ ਕਿਵੇਂ ਹੋਇਆ? ਤੁਹਾਨੂੰ ਲੱਗਦਾ ਸੀ ਕਿ ਤੁਹਾਡੀ ਪਾਰਟੀ ਅੱਗੇ ਬੜਾ ਸਟੈਂਡ ਲੈ ਜਾਊਗੀ ਔਰ ਤੁਸੀਂ ਮੁੜ ਜਿਹੜਾ ਹੈ ਉਰੇ ਕੌਂਸਲਰ ਬਣੋਗੇ?
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਗੁਰਕੀਰਤ ਬਾਈ ਹਰ ਟਾਈਮ ਹਰ ਬੰਦੇ ਨਾਲ ਖੜਦੇ ਨੇ, ਕਿਉਂਕਿ ਸਾਡੇ ਸਵਾਰਥ ਥੋੜ੍ਹੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਵੀ ਅਸੀਂ ਸਵਾਰਥੀ ਹੋ ਜਾਂਦੇ ਹਾਂ, ਉਹਨਾਂ ਤੋਂ ਕਿਨਾਰਾ ਕਰ ਜਾਂਦੇ ਜਾਂ ਕੋਈ ਵੀ ਬੰਦਾ। ਦੇਖੋ, ਪਰਿਵਾਰ ਵਿੱਚ ਸਾਰਿਆਂ ਨੂੰ ਬੰਦਾ ਸਾਰੀ ਚੀਜ਼ਾਂ ਨਹੀਂ ਦੇ ਸਕਦਾ। ਆਪਾਂ ਵੀ ਆਪਣੇ ਪਰਿਵਾਰ 'ਚ ਕੋਈ ਚੀਜ਼ ਲੈ ਕੇ ਆਉਂਦੇ ਹਾਂ, ਸਾਰੇ ਬੱਚਿਆਂ ਨੂੰ ਇੱਕ ਜਿਹੀ ਕੋਈ ਚੀਜ਼ ਨਹੀਂ ਦੇ ਸਕਦੇ। ਪਰ ਗੁਰਕੀਰਤ ਬਾਈ ਦਾ ਇਹ ਹੁੰਦਾ ਵੀ ਵੱਡੇ ਉਹਨਾਂ ਦਾ ਇੱਕ ਸਿਫਤ ਹੈ ਵੀ ਆਪਾਂ ਉਹਨਾਂ ਨਾਲ ਲੜ ਵੀ ਲੈਂਦੇ ਹਾਂ, ਸਾਰਾ ਕੁਝ ਕਰ ਲੈਂਦੇ ਹਾਂ। ਉਹ ਹਰੇਕ ਬੰਦੇ ਨੂੰ ਪੂਰਾ ਮਾਣ ਦਿੰਦੇ ਨੇ, ਇੱਜ਼ਤ ਮਾਣ ਦਿੰਦੇ ਨੇ। ਔਰ ਦੂਸਰੀ ਗੱਲ, ਗੁਰਕੀਰਤ ਬਾਈ ਦੀ ਟੀਮ ਹੈ ਨਾ ਜਿਹੜੀ, ਮੈਨੂੰ ਉਹ 'ਤੇ ਵਿਸ਼ਵਾਸ ਸੀ ਵੀ ਇਹ ਜਿੰਨਾ ਮਰਜ਼ੀ ਲੜੀ ਜਾਣ। ਸੋਨੀ ਹੋ ਗਏ, ਵਿੱਕੀ ਮਹਿਤਾ ਜੀ ਹੋ ਗਏ, ਮਿੱਤੂ ਤਿਵਾੜੀ ਹੋ ਗਿਆ, ਜਿਹੜੀ ਟੀਮ ਹੈ ਕਾਂਗਰਸ ਦੀ, ਮੈਂ ਬਾਕੀਆਂ ਦੇ ਨਾਂ ਲਵਾਂਗਾ ਬਹੁਤ ਟਾਈਮ ਲੱਗ ਜਾਣਾ।
ਬਿਲਕੁਲ।
ਪੂਰੀ ਸਟਰੋਂਗ ਹੈ ਔਰ ਪੂਰੀ ਇਕਜੁੱਟ ਹੈ, ਕਿਸੇ ਵੀ ਨਾਲ ਜੂਝ ਸਕਦੀ ਹੈ। ਦੂਸਰੀ ਗੱਲ, ਮੈਂ ਇੱਕ ਵਿਰੋਧੀਆਂ ਦਾ ਹੋਰ ਭੁਲੇਖਾ ਕੱਢਦਾ ਵੀ ਜਿਹੜਾ ਉਹ ਸੋਚਦੇ ਨੇ ਵੀ ਗਾਹਾਂ ਆਉਣ ਵਾਲੀਆਂ ਵੋਟਾਂ 'ਚ ਕੋਈ ਧੱਕਾ ਕਰ ਲੈਣਗੇ, ਉਹ ਭੁੱਲ ਜਾਣ, ਕਿਉਂਕਿ ਖੰਨੇ ਵਿੱਚ ਨਹੀਂ ਹੋਣਾ। ਜਿੰਨੀ ਟੀਮ ਵਰਕ ਕਰ ਰਹੀ ਹੈ, ਪੂਰੇ ਜ਼ੋਰ ਨਾਲ ਕਰ ਰਹੀ ਹੈ। ਸਮਾਂ ਆਉਣ ਤੇ ਸਾਰਿਆਂ ਨੂੰ ਪਤਾ ਲੱਗ ਜੂ। ਕੋਈ ਬੰਦਾ ਨਾਈ ਨੂੰ ਪੁੱਛਦਾ ਕਿੰਨੇ ਕੁ ਵਾਲ, ਕਹਿੰਦਾ ਖੜ ਜਾ, ਮੂਹਰੇ ਗਿਰਨੇ ਨੇ। ਸਾਰਾ ਕੁਝ ਤੁਹਾਡੇ ਸਾਹਮਣੇ ਆਉਣਾ। ਪਰ ਸਾਡੀ ਟੀਮ ਇਕਜੁੱਟ ਹੈ, ਅਸੀਂ ਭਾਈਚਾਰੇ 'ਚ ਪੂਰੀ ਸਾਂਝ ਹੈ ਸਾਡੀ, ਆਪਸ 'ਚ ਪਰਿਵਾਰਕ ਰਿਲੇਸ਼ਨ ਨੇ ਸਾਡੇ ਸਾਰਿਆਂ ਦੇ। ਵਧੀਆ ਟੀਮ ਹੈ ਗੁਰਕੀਰਤ ਬਾਈ ਦੀ, ਔਰ ਗੁਰਕੀਰਤ ਦੇ ਕੰਮ ਕਰਨ ਦਾ ਜਿਹੜੀ ਨਿਮਰਤਾ ਹੈ ਨਾ, ਉਹਨੇ ਸਾਰਾ ਕੁਝ ਲੈ ਜਾਣਾ ਹੈ।
ਬਹੁਤ ਵਧੀਆ ਚੌਧਰੀ ਸਾਹਿਬ ਨੇ ਗੱਲ ਕਹੀ ਹੈ ਜੀ, ਕਿਉਂਕਿ ਗੁਰਕੀਰਤ ਸਿੰਘ ਕੋਟਲੀ ਸਾਹਿਬ ਨੇ ਉਹ ਟਾਈਮ Satnam Chaudhary ਜੀ ਤੇ ਵਿਸ਼ਵਾਸ ਜਤਾਇਆ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਬਾਈ ਇਲੈਕਸ਼ਨ ਦਾ ਬੜਾ ਪ੍ਰਭਾਵ ਹੁੰਦਾ, ਬੜਾ ਇੱਕ ਪ੍ਰੈਸ਼ਰ ਹੁੰਦਾ ਵਾ ਮੈਂਡੋ ਸਾਹਿਬ ਵੀ ਕਿਹਨੂੰ ਦਈਏ ਟਿਕਟ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਬੈਠੇ ਨੇ, ਆਪਾਂ ਸਾਰੇ ਜਾਣਦੇ ਹਾਂ, ਸਰਕਾਰ ਹਮੇਸ਼ਾ ਅਪਰ ਹੈਂਡ ਤੇ ਰਹਿੰਦੀ ਹੈ। ਚੌਧਰੀ ਸਾਹਿਬ, ਸਾਲ ਬਹੁਤ ਤੁਸੀਂ ਕੰਮ ਕੀਤਾ, ਇਹਨਾਂ ਦੇ ਕੰਮ ਕਰਨ ਦਾ ਆਪਾਂ ਸਕਿੱਲ ਦੇਖਿਆ, ਬਿਲਕੁਲ ਤੁਹਾਡੀ ਜਿਵੇਂ ਮੈਂਡੋ ਸਾਹਿਬ ਤੁਸੀਂ ਗੱਲ ਕੀਤੀ ਕਿ ਆਪਾਂ ਗਲੀਆਂ 'ਚ ਦੇਖਿਆ ਤਾਂ ਡਿਵੈਲਪਮੈਂਟ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਹਮੇਸ਼ਾ ਧਰਾਤਲ ਤੇ ਦਿਖਦਾ ਹੈ। ਜੇਕਰ ਚੌਧਰੀ ਸਾਹਿਬ ਦੁਬਾਰਾ ਖੜਨਾ ਵਾ, ਕਲੀਅਰ ਹੈ ਗੱਲ, ਇਹਦੇ 'ਚ ਕੋਈ ਦੋ ਰਾਏ ਨਹੀਂ। ਵਾਰਡਬੰਦੀ ਤੁਸੀਂ ਕਹਿੰਦੇ ਹੋ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਕੰਮ ਕਰਨਾ ਵਾ, ਦੋ ਗਲੀਆਂ ਅੱਗੇ ਚਲੇ ਜਾਊਂਗਾ, ਪੰਜ ਗਲੀਆਂ ਅੱਗੇ ਚਲੇ ਜਾਊਂਗਾ। ਤਾਂ ਜੇਕਰ ਇਸ ਵਾਰੀ ਫੇਰ ਤੁਹਾਡੇ ਵਾਰਡ ਦੀ ਜਨਤਾ ਤੁਹਾਡੇ ਤੇ ਆਸ਼ੀਰਵਾਦ ਰੂਪੀ ਫਤਵਾ ਦਿੰਦੀ ਹੈ, ਤਾਂ ਇਸ ਵਾਰੀ ਕੀ ਨਵੀਂ ਸੋਚ ਲੈ ਕੇ ਆਪਾਂ ਵੋਟਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ ਕਿ ਇਸ ਵਾਰੀ ਇਹ ਕੰਮ ਨੇ ਮੇਰੇ ਜ਼ਿਹਨ 'ਚ ਕਿ ਜੇਕਰ ਮੈਨੂੰ ਮੌਕਾ ਮਿਲਿਆ ਤਾਂ ਮੈਂ ਇਹ ਕੰਮ ਕਰਕੇ ਇਹਨਾਂ ਦੀ ਜ਼ਿੰਦਗੀ ਨੂੰ ਵੀ ਸਹੂਲੀਅਤ ਭਰੀ ਕਰਨਾ ਹੈ?
ਬਾਲੀਆ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੇਰੀ ਪਹਿਲਾ ਮੋਟਿਵ ਇਹ ਸੀਗਾ, ਆਪਾਂ 23 ਤਰੀਕ ਨੂੰ ਜਿੱਤੇ, 24 ਤਰੀਕ ਨੂੰ ਮੈਂ ਗਰਾਊਂਡ ਖੋਲ੍ਹਿਆ। ਤੁਸੀਂ ਜੇ ਕਿਤੇ ਸ਼ਾਮ ਨੂੰ ਨਿਗਾਹ ਮਾਰੋਗੇ ਤਾਂ ਗਰਾਊਂਡ 'ਚ ਲਾਈਟਾਂ ਪ੍ਰਾਈਵੇਟ ਤੌਰ ਤੇ ਲਵਾਈਆਂ ਨੇ। ਮੇਰੀ ਟੀਮ ਹੈ ਪੂਰੀ, ਮੈਂ ਇਕੱਲਾ ਨਹੀਂ ਹੈਗਾ, ਮੇਰੇ ਨਾਲ ਵਾਰਡ ਦੇ ਕਾਫੀ ਮੁੰਡੇ ਜੁੜੇ ਹੋਏ ਨੇ। ਅਸੀਂ ਉੱਥੇ 100-150 ਮੁੰਡਾ ਫੁੱਟਬਾਲ ਖੇਲਦਾ, ਜਿੰਨੇ ਵੀ ਮੋੜਾਂ ਤੇ ਖੜਦੇ ਸੀ ਉਹ ਸਾਰੇ ਗਰਾਊਂਡ 'ਚ ਲਿਆਂਦੇ। ਔਰ ਮੇਰਾ ਦੂਸਰਾ ਇਹ ਹੈ ਵੀ ਜੇ ਮੈਂ ਦੁਬਾਰਾ ਜਿੱਤਦਾ, ਮੈਂ ਲਾਇਬ੍ਰੇਰੀ ਬਣਾਉਂਗਾ ਇੱਕ, ਉਹਦੇ ਵਿੱਚ ਜਿੰਨਾ ਵੀ ਹੋ ਸਕਿਆ, ਜਿੰਨੇ ਵੀ ਫਾਰਮ ਭਰਨੇ ਨੇ ਜਾਂ ਕੋਈ ਨਵੀਂ ਪੋਸਟ ਨਿਕਲਦੀ ਹੈ ਉਹਦੇ ਲਈ ਟ੍ਰੇਨਿੰਗ ਦੇਣੀ ਹੈ, ਜਿਵੇਂ ਮੇਰੀ ਟੀਮ ਕਹੂਗੀ। ਮੈਂ ਖੁਦ ਕੁਝ ਨਹੀਂ ਕਹਿੰਦਾ।
ਬਿਲਕੁਲ ਸਰ।
ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਮੇਰੀ ਟੀਮ ਹੈ। ਮੈਂ ਇਸ ਲਈ ਐਮਸੀ ਨਹੀਂ ਬਣਿਆ ਵੀ ਚਿੱਟਾ ਕੁੜਤਾ ਪਾ ਕੇ ਮੈਂ ਟੌਰ ਕੱਢ ਕੇ ਕਿਤੇ ਵਿਆਹ 'ਚ ਜਾਵਾਂ। ਮੈਂ ਕਦੇ ਵੀ ਕੋਈ ਉਹ ਨਹੀਂ ਕਰਦਾ। ਮੈਂ ਚਾਹੁੰਦਾ ਮੈਂ ਕੁਝ ਕਰ ਜਾਵਾਂ ਬਸ ਆਪਣੇ ਵਾਰਡ ਲਈ। ਮੇਰੀ ਸੋਚ ਬਹੁਤ ਕੁਝ ਮੇਰੇ ਦਿਮਾਗ 'ਚ ਹੈ ਹਜੇ, ਕੀ ਪਤਾ ਮੈਂ ਤੁਹਾਡੇ ਕੋਲ ਕਹਾਂ, ਜਦੋਂ ਕਾਂਗਰਸ ਸਰਕਾਰ ਆਊਗੀ, ਰੱਬ ਨੇ ਸੁੱਖ ਰੱਖਿਆ, ਪਰਮਾਤਮਾ ਕਰੇ, ਤੇ ਫਿਰ ਸਾਰੀਆਂ ਉਹ ਜੋ ਵੀ ਮੈਂ ਸੋਚੀਆਂ ਹੋਈਆਂ ਨੇ ਵਾਰਡ ਲਈ ਬਹੁਤ ਕੁਝ ਨਵਾਂ ਲੈ ਕੇ ਆਊਂਗਾ ਔਰ ਤੁਹਾਨੂੰ ਫਿਰ ਦੁਬਾਰਾ ਬੁਲਾਊਂਗਾ ਜੇ ਮੌਕਾ ਮਿਲਿਆ, ਰੱਬ ਨੇ ਚਾਹਿਆ ਤਾਂ ਤੁਹਾਨੂੰ ਦੱਸੂੰਗਾ ਵੀ ਆਹ ਚੀਜ਼ ਮੈਂ ਸੋਚੀ ਸੀ ਕਿ ਅੱਜ ਕਰੀ ਹੈ, ਕਿਉਂਕਿ ਜੋ ਮੈਂ ਸੋਚਦਾ ਉਹ ਮੈਂ ਕਰਦਾ, ਚਾਹੇ ਮੈਨੂੰ ਪੱਲਿਓਂ ਕਰਨਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ। ਕਿਉਂਕਿ ਜਦੋਂ ਮੈਂ ਗਰਾਊਂਡ ਦੀ ਗੱਲ ਕੀਤੀ, ਗਰਾਊਂਡ ਪਿਛਲੇ 10-15 ਸਾਲ ਤੋਂ ਬੰਦ ਸੀਗਾ।
ਜਿਹੜੇ ਹੋਰ ਕੈਂਡੀਡੇਟ ਨੇ, ਉਹਨਾਂ ਨੂੰ ਉਹ ਜੋ ਖੜਨਾ ਵੀ ਚਾਹੁੰਦੇ ਨੇ, ਉਹ ਉਹਨਾਂ ਕੋਲ ਕੋਈ ਐਸਾ ਮੋਟਿਵ ਨਹੀਂ ਹੈਗਾ ਵੀ ਉਹਨਾਂ ਨੇ ਕੀ ਕਰਨਾ। ਉਹ ਸਿਰਫ ਇੱਕ ਰਾਜਨੀਤਿਕ ਪਹਿਲੂ ਲਈ ਕਰਦੇ। ਮੈਂ ਰਾਜਨੀਤਿਕ ਪਹਿਲੂ ਲਈ ਨਹੀਂ, MC ਕੁੜਤਾ ਪਜਾਮਾ ਪਾ ਕੇ ਘੁੰਮਣ ਲਈ ਨਹੀਂ ਬਣਿਆ, ਮੈਂ ਆਪਣੇ ਬੰਦਿਆਂ ਲਈ ਬਣਿਆ। ਜੋ ਮੇਰਾ ਵਾਰਡ ਚਾਹੁੰਦਾ ਵੀ ਸਾਡੇ ਕੋਲ ਆਹ ਸੁਵਿਧਾਵਾਂ ਹੋਣ, ਉਹ ਸੁਵਿਧਾਵਾਂ ਲੈ ਕੇ ਆਉਂਗਾ, ਚਾਹੇ ਮੈਨੂੰ ਉਹਦੇ ਲਈ ਗੁਰਕੀਰਤ ਬਾਈ ਨਾਲ ਵੀ ਲੜ ਕੇ ਲੈ ਕੇ ਆਉਣੀਆਂ ਪੈਣ, ਲੈ ਕੇ ਆਉਂਗਾ।
ਬਹੁਤ ਬੜੀ ਗੱਲ ਵਾਲੀਆ ਜੀ ਨੇ ਕਰਤੀ ਕਿ ਜੇਕਰ ਲੜ ਕੇ ਵੀ ਕੋਈ ਕੰਮ ਕਰਾਉਣਾ ਪਿਆ ਤਾਂ ਕਰੂੰਗਾ।
ਬਿਲਕੁਲ ਸਰ।
ਇਹ ਹੌਸਲੇ ਹੁੰਦੇ ਨੇ ਕਿਉਂਕਿ ਇਹ ਧਰਤੀ ਤੋਂ ਉੱਠੇ ਹੋਏ ਲੀਡਰ ਨੇ।
ਬਿਲਕੁਲ
ਔਰ ਸਭ ਤੋਂ ਵੱਡੀ ਗੱਲ ਚੌਧਰੀ ਸਾਹਿਬ ਤੋਂ ਜਿਹੜੀ ਗੱਲ ਕੀਤੀ ਹੈ ਨਾ, ਕੁੜਤੇ ਪਜਾਮੇ, ਚਿੱਟੇ ਕੁੜਤੇ ਪਜਾਮੇ।
ਬਿਲਕੁਲ ਸਰ।
ਔਰ ਵਾਲੀਆ ਜੀ, ਅਕਸਰ ਆਪਾਂ ਦੇਖ ਰਹੇ ਹਾਂ ਕਿ ਬੜੇ ਬੜੇ ਵਾਅਦੇ ਬੰਦੇ ਕਰ ਦਿੰਦੇ ਨੇ ਕਿ ਮੈਂ ਇੱਕ ਵਾਰ ਕੌਂਸਲਰ ਬਣ ਜਾਵਾਂ, ਮੈਂ ਜੀ ਹਰ ਕੰਮ ਕਰਾ ਦੂੰਗਾ ਮੈਂ। ਹੁੰਦਾ ਕੀ ਹੈ, ਮੁੜ ਕੇ ਦਰਵਾਜ਼ੇ ਵੀ ਨਹੀਂ ਖੁੱਲਦੇ,
ਬਿਲਕੁਲ ਸਰ।
ਹਨਾ? ਚੌਧਰੀ ਸਾਹਿਬ, ਤੁਹਾਡਾ ਸਲੂਟ ਆ ਤੁਹਾਨੂੰ। ਤੁਸੀਂ ਇੱਕ ਐਸੇ ਇਲੈਕਸ਼ਨ ਲੜੇ ਨੇ ਔਰ ਉਹ ਸਮੇਂ ਦੇ ਵਿੱਚ ਕਹਿੰਦੇ ਵੀ ਜਦੋਂ ਕੋਈ ਐਸੇ ਇਲੈਕਸ਼ਨ ਵਿੱਚ ਨਾ ਕੋਈ ਕਿਸੇ ਨੂੰ ਕਹਿ ਦਿੰਦਾ ਕਿ ਬਾਲੀਆ ਜੀ, ਤੁਸੀਂ ਇਲੈਕਸ਼ਨ ਲੜ ਲਓ, ਮੈਂ ਪੈਸੇ ਵੀ ਦਿੰਦਾ ਹੈ, ਅਗਲਾ ਕਹਿੰਦਾ ਜੀ, ਮੈਂ ਨਹੀਂ ਲੜਨਾ ਇਲੈਕਸ਼ਨ ਇਹ। ਇੱਕ ਤਾਂ ਸਰਕਾਰਾਂ ਨੇ, ਦੂਜਾ ਵੀ ਮੈਂ ਹਜੇ ਨਾ ਤਾਂ ਕਿਸੇ ਡੋਰ ਟੂ ਡੋਰ ਗਿਆ, ਨਾ ਕੁਝ ਹੋਇਆ ਹੈ। ਅੱਛਾ, ਜਦੋਂ ਤੁਹਾਨੂੰ ਟਿਕਟ ਮਿਲੀ ਚੌਧਰੀ ਸਾਹਿਬ, ਇਹ ਕਿਹਨੇ ਤੁਹਾਨੂੰ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ ਤੇ ਤੁਹਾਡੀ ਤਿਆਰੀ ਕਿੰਨੀ ਕੁ ਸੀ ਉਸ ਟਾਈਮ?
ਕਿੰਨਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਦੋਂ ਇਲੈਕਸ਼ਨ ਲੜਿਆ ਨਾ, ਉਦੋਂ ਗੁਰਕੀਰਤ ਬਾਈ ਮੇਰੇ ਕੋਲ ਅਪਰੋਕਸੀਮੇਟਲੀ 12 ਕੁ ਵਜੇ ਪਹੁੰਚੇ। ਉਹ ਕਹਿੰਦੇ ਵੀ ਸਤਨਾਮ, ਕਿਉਂਕਿ ਦੇਖੋ ਉਦੋਂ ਲਾਲੀ ਵੀਰ ਦੀ ਪਹਿਲਾਂ ਟਿਕਟ ਸੀ, ਕੋਈ ਇਹੋ ਜਿਹੇ ਸਮਾਂ ਬਣਿਆ ਵੀ ਉਹ ਕਹਿੰਦੇ ਵੀ ਅਸੀਂ ਨਹੀਂ ਲੜ ਸਕਦੇ।
ਬਿਲਕੁਲ
ਉਦੋਂ 12 ਵਜੇ 2 ਘੰਟੇ ਰਹਿੰਦੇ ਸੀਗੇ। ਗੁਰਕੀਰਤ ਬਾਈ ਜੀ ਕਹਿੰਦੇ ਵੀ ਸਤਨਾਮ, ਇਲੈਕਸ਼ਨ ਲੜਨਾ। ਮੈਂ ਉਹਨਾਂ ਨੂੰ ਕਿਹਾ ਵੀ
ਨਹੀਂ, ਦੋ ਮਤਲਬ ਕਾਗਜ਼ ਭਰਨ ਨੂੰ 2 ਘੰਟੇ ਰਹਿ ਗਏ ਸੀਗੇ?
ਹਾਂ, ਕਾਗਜ਼ ਭਰਨ ਨੂੰ 2 ਘੰਟੇ ਹੀ ਰਹਿ ਗਏ ਸੀਗੇ।
ਅੱਛਾ,
ਬਿਲਕੁਲ।
ਤੇ ਗੁਰਕੀਰਤ ਬਾਈ ਕਹਿੰਦੇ ਵੀ ਤੁਸੀਂ ਫਾਰਮ ਭਰਨਾ।
ਹਾਂਜੀ।
ਮੈਂ ਬਾਈ ਨੂੰ ਇੱਕ ਗੱਲ ਕਹੀ ਵੀ ਮੈਂ ਤੇਰੇ ਨਾਲ ਖੜਾ, ਅੱਜ ਵੀ ਖੜਾ ਔਰ ਕੱਲ੍ਹ ਨੂੰ ਵੀ ਮੈਂ ਖੜਾ ਰਹੂੰਗਾ। ਮੈਂ ਉਹ ਉਹਨਾਂ ਚੋਂ ਨਹੀਂ ਹੈਗਾ ਵੀ ਜਿਹੜੇ ਬਹਾਰ ਵੇਲੇ ਆਉਂਦੇ ਨੇ ਔਰ ਬਹਾਰ ਵੇਲੇ ਜਦੋਂ ਪੱਤ ਬੜੇ ਝੜ ਜਾਂਦੇ ਨੇ।
ਪੱਤਝੜ ਵੇਲੇ ਝੜ ਜਾਂਦੇ ਨੇ।
ਮੈਂ ਇਹਨਾਂ ਦੇ ਨਾਲ ਖੜਾ, ਹਰ ਟਾਈਮ ਖੜਾ। ਔਰ ਉਦੋਂ ਕੋਈ ਤਿਆਰੀ ਨਹੀਂ ਸੀਗੀ। ਮੈਂ ਤੁਹਾਨੂੰ ਮੈਨੇਜਰ ਸਾਹਿਬ ਦੱਸਣਾ ਚਾਹੁੰਦਾ ਵੀ ਮੈਂ ਇਹ ਸੋਚ ਕੇ ਖੜਾ ਸੀ ਵੀ ਜੇ ਹਾਰ ਗਿਆ ਹਾਰ ਗਿਆ, ਕੋਈ ਚੱਕਰ ਨਹੀਂ, ਗੁਰਕੀਰਤ ਬਾਈ ਲਈ ਮੈਂ ਖੜਾ। ਠੀਕ ਹੈ, ਪ੍ਰਮਾਤਮਾ ਨੇ, ਮਾਡਲ ਟਾਊਨ ਨੇ ਮੇਰੇ ਤੇ ਵਿਸ਼ਵਾਸ ਦਿਖਾਇਆ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਮੈਂ ਮਾਡਲ ਟਾਊਨ ਔਰ ਗੁਰੂ ਨਾਨਕ ਮਹੱਲੇ ਦੱਸਣਾ ਚਾਹੁੰਦਾ ਵੀ ਦੂਜੀਆਂ ਪਾਰਟੀਆਂ ਨੇ ਉੱਥੇ ਟੈਂਟ ਲਾਇਆ ਹੋਇਆ ਸੀਗਾ, ਸਾਨੂੰ ਵੜਨ ਵੀ ਨਹੀਂ ਦਿੱਤਾ। ਮੈਂ ਸਿਰਫ 2 ਵਾਰ ਗਿਆ। ਲੋਕਾਂ ਦੀ ਵਿਚਾਰਧਾਰਾ ਗੁਰੂ ਨਾਨਕ ਬਾਰੇ ਮਹੱਲੇ ਬਾਰੇ ਜੋ ਮਰਜ਼ੀ ਹੋਊਗੀ, ਪਰ ਮੈਂ ਉੱਥੋਂ 12 ਵੋਟਾਂ ਨਾਲ ਜਿੱਤ ਕੇ ਨਿਕਲਿਆ।
ਵਾਹ ਜੀ, ਬਹੁਤ ਵਧੀਆ।
ਵੈਰੀ ਗੁੱਡ।
ਠੀਕ ਹੈ, ਮੇਰੇ ਲਈ ਬਹੁਤ ਉਸ ਮਹੱਲੇ ਦਾ ਮੇਰੇ ਤੇ ਬਹੁਤ ਅਹਿਸਾਨ ਹੈ। ਮੈਂ ਇਸ ਜਨਮ 'ਚ ਤਾਂ ਮੋੜ ਨਹੀਂ ਸਕਦਾ, ਠੀਕ ਹੈ, ਅਗਲੇ ਜਨਮ ਕਿਸੇ ਨੇ ਦੇਖਿਆ ਨਹੀਂ, ਜਿੰਨਾ ਚਿਰ ਰਹੂੰਗਾ ਉਹਨਾਂ ਦੇ ਅਹਿਸਾਨ ਥੱਲੇ। ਜੇ ਮੈਨੂੰ ਕਦੇ ਫੋਨ ਵੀ ਕਰਦੇ ਨੇ, ਦੇਖੋ ਕਮੇਟੀ 'ਚੋਂ ਬਹੁਤ ਘੱਟ ਕੰਮ ਹੁੰਦੇ ਨੇ, ਕੁਛ ਕੰਮ ਜਿਵੇਂ ਸੀਵਰਮੈਨ ਘੱਟ ਨੇ, ਕਈ ਕੰਮ ਇਹੋ ਜਿਹੇ ਨੇ ਕਮੇਟੀ 'ਚ 2-2 3-3 ਦਿਨ ਲੱਗ ਜਾਂਦੇ ਨੇ। ਮੈਨੂੰ ਐਂ ਹੁੰਦਾ ਵੀ ਮੈਂ ਉਹਨਾਂ ਦੇ ਕੰਮ ਫਟ ਫਟ ਦੇ ਨੇ ਕਰਾਵਾਂ।
ਚੌਧਰੀ ਸਾਹਿਬ, ਬਹੁਤ ਵਧੀਆ ਤੁਸੀਂ ਗੱਲ ਕਹੀ ਹੈ ਕਿ ਮੈਂ ਜਿੱਥੇ ਖੜਾ ਖੜਾ ਵਾਂ, ਅੜਿੰਗ ਆਂ ਤੇ ਉੱਥੇ ਹੀ ਰਹੂੰਗਾ। ਕੋਟਲੀ ਸਾਹਿਬ ਦੇ ਅੰਗ ਸੰਗ ਰਿਹਾ, ਉੱਥੇ ਹੀ ਉਹਨਾਂ ਦੇ ਆਲੇ ਦੁਆਲੇ ਸੱਜੀ ਖੱਬੀ ਬਾਂਹ ਬਣ ਕੇ ਰਹੂੰਗਾ। ਜਦੋਂ ਸਰ ਤੁਸੀਂ ਜਿੱਤੇ, ਨਾਈਟ ਆਊਟ ਪੰਜਾਬ ਦੇ ਵਿੱਚ ਮੈਂਡਰੋ ਸਾਹਿਬ ਇੱਕ ਬਹੁਤ ਵੱਡਾ ਐਕਸਪਲੋਜ਼ਰ ਚੱਲਿਆ ਕਿ ਕੌਣ ਹੈ ਜੀ Satnam Chaudhary, ਖੰਨੇ ਦੇ ਇੱਕ ਮਾਤਰ 2 ਨੰਬਰ ਵਾਰਡ ਚੋਂ ਬਾਈ ਇਲੈਕਸ਼ਨ ਚੋਂ ਉੱਭਰਦਾ ਹੋਇਆ ਚਿਹਰਾ ਪੰਜਾਬ 'ਚ ਹਾਈਲਾਈਟ ਹੋ ਗਿਆ।
ਪੂਰੇ ਪੂਰੇ ਬਾਲੀ ਥੋੜੀ ਵਿੱਚ ਕੱਟ ਰਿਹਾ ਉਹਦੀ ਗੱਲ ਮੈਂ।
ਹਾਂਜੀ।
ਮੈਨੂੰ ਵੀ ਨਹੀਂ ਪਤਾ ਸੀ, ਮੈਂ ਇੱਕ ਐਜ ਏ ਪੱਤਰਕਾਰ ਹੁੰਦੇ ਹੋਏ ਮੈਨੂੰ ਵੀ ਨਹੀਂ ਪਤਾ ਸੀ ਵੀ ਚੌਧਰੀ ਇੱਕ ਜਿਹੜਾ ਹੈ ਕਦੇ ਕਾਂਗਰਸ ਦਾ ਕੋਈ ਲੀਡਰ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਬਲਕਿ ਤੁਹਾਡੀ ਗੱਲ ਜਿਹੜੀ ਹੈ,
ਜਿਵੇਂ ਮੈਂਡਰੋ ਸਾਹਿਬ ਨੇ ਕਿਹਾ, ਜਿਹੜੇ ਕਿ ਆਲਮੋਸਟ ਸਾਰੇ ਸ਼ਹਿਰ ਨੂੰ ਜਾਣਦੇ ਨੇ, ਵਿੱਕੀ ਵਡੇਰਾ ਸਾਹਿਬ ਇਹ ਵੀ ਸਾਰੇ ਸ਼ਹਿਰ ਨੂੰ ਜਾਣਦੇ ਨੇ, ਅਸੀਂ ਵੀ ਜਾਣਦੇ ਕਿਉਂਕਿ ਲੋਕਾਂ 'ਚ ਆਪਾਂ ਵਿਚਰਦੇ ਰਹਿੰਦੇ ਹਾਂ। ਤਾਂ ਜਦੋਂ ਚੌਧਰੀ ਸਾਹਿਬ ਪਹਿਲਾਂ ਹਾਰ, ਫਿਰ ਜਿੱਤ, ਫਿਰ ਇੱਕ ਲੰਬਾ ਸੰਘਰਸ਼ ਵਿੱਚ ਆਇਆ, ਰਾਤਾਂ ਨੂੰ ਧਰਨੇ ਲੱਗੇ, ਬਿਲਕੁਲ ਠੰਡਾ ਟਾਈਮ ਸੀ, ਇਹੀ ਦਿਨ ਚੱਲਦੇ ਸੀਗੇ ਜਾਂ ਹਫਤਾ 10 ਦਿਨ ਹੇਠ ਉੱਤਾ ਹੋਊਗਾ।
ਬਿਲਕੁਲ
ਉਸ ਤੋਂ ਬਾਅਦ ਜਦੋਂ ਜਿੱਤੇ, ਤੁਸੀਂ ਕਮੇਟੀ ਦੇ ਵਿੱਚ ਪਹੁੰਚੇ, ਕਿਉਂਕਿ ਇਹ ਏਰੀਏ ਨੇ ਸ਼ਹਿਰ ਦੇ ਆਮ ਵਾਰਡਾਂ ਤੋਂ ਥੋੜ੍ਹੇ ਜਿਹੇ ਪਿਛੜੇ ਹੋਏ ਏਰੀਏ ਸੀਗੇ, ਤਾਂ ਕੁਦਰਤੀ ਗੱਲ ਹੈ ਕੰਮਾਂ ਦਾ ਭਾਰ, ਲੋਕਾਂ ਦੀਆਂ ਉਮੀਦਾਂ ਦਾ ਭਾਰ ਵੀ ਬਹੁਤ ਜ਼ਿਆਦਾ ਹੁੰਦਾ। ਤਾਂ ਤੁਹਾਨੂੰ ਕਮੇਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ ਹੈਗਾ ਕਿ ਇਹ ਤਾਂ ਜੀ ਬੰਦਾ ਚਲੋ ਬਾਈ ਇਲੈਕਸ਼ਨ ਜਿੱਤ ਗਿਆ, ਸਾਲ ਕੁ ਲਈ ਆਇਆ ਵਾ, ਵੀ ਚਲੋ ਇਹਦਾ ਇਦਾਂ ਹੀ ਕਢਾ ਦਿੰਦੇ ਹਾਂ, ਕੰਮ ਪ੍ਰੋਪਰ ਢੰਗ ਨਾਲ ਹੁੰਦੇ ਰਹੇ ਸਰ?
ਹਾਂ ਬਾਲੀਆ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਮੇਰਾ ਲਾਲੀ ਵੀਰ ਨੇ, ਉਹਨਾਂ ਨੇ ਬਹੁਤ ਸਾਰੇ ਕੰਮ ਪਹਿਲਾਂ ਹੀ ਕਰਾ ਚੁੱਕੇ ਸੀਗੇ। ਮੇਨ ਕੰਮ ਸੀਗੇ, ਜਦੋਂ ਮੈਂ MC ਲਈ ਖੜਿਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ MC ਹੁੰਦਾ ਬੰਦਾ ਸਾਰੀਆਂ ਚੀਜ਼ਾਂ ਨੂੰ ਹਾਂ ਕਰਦਾ।
ਬਿਲਕੁਲ।
ਮੈਨੂੰ ਜਦੋਂ ਕੂੜੇ ਵਾਲੇ ਡੈਂਪ ਕੋਲ ਲਿਜਾ ਕੇ ਕਿਹਾ ਵੀ ਇਹ ਚੁਕਾਉਂਗੇ, ਮੇਰੇ ਮੂੰਹ ਚੋਂ ਇਹ ਨਿਕਲ ਗਿਆ ਹਾਂ। ਮੈਨੂੰ ਦਿਨ ਰਾਤ ਇਹ ਸੀਗਾ ਵੀ ਪਹਿਲਾਂ ਇਹ ਡੈਂਪ ਚੁਕਾਉਣਾ, ਠੀਕ ਹੈ, ਵੀ ਮੈਂ
ਵਾਅਦਾ ਕਰ ਚੁੱਕੇ
ਹਾਂ।
ਵਾਅਦਾ ਕਰ ਚੁੱਕਿਆ। ਮੈਂ ਕਦੇ ਕੋਈ ਵਾਅਦਾ ਇਹੋ ਜਿਹਾ ਨਹੀਂ ਕਰਦਾ ਜਿਹੜਾ ਮੈਂ ਪੂਰਾ ਨਾ ਕਰਾਂ। ਮੇਰੀ ਜ਼ਿੰਦਗੀ ਦਾ ਇਹ ਅਸੂਲ ਹੈ ਵੀ ਮੈਂ ਜੇ ਕੋਈ ਗੱਲ ਕਹਿੰਦਾ ਉਹਨੂੰ 100% ਆਪਣੀ ਪੂਰੀ ਕਰਨ ਦੀ ਕੋਸ਼ਿਸ਼ ਕਰਦਾ। ਜੇ ਮੇਰੇ ਕੋਲ ਕੋਈ ਕੰਮ ਨਹੀਂ ਹੁੰਦਾ, ਮੈਂ ਉਹਦੇ ਲਈ ਵੀ ਮੰਨਦਾ। ਮੈਂ ਕਦੇ ਝੂਠ ਦਾ ਸਹਾਰਾ ਨਹੀਂ ਲੈਂਦਾ। ਜਿਵੇਂ ਰਾਜਨੀਤਿਕ, ਮੈਂ ਰਾਜਨੀਤਿਕ ਲੋਕ ਹੈ ਹੀ ਨਹੀਂਗਾ, ਨਾ ਮੈਨੂੰ ਰਾਜਨੀਤਿਕ ਹਜੇ ਵੀ ਸ਼ੌਂਕ ਹੈ। ਮੈਂ ਤਾਂ ਕੁਛ ਵਾਰਡ ਲਈ ਕਰਨਾ ਚਾਹੁੰਦਾ ਤੇ ਕੁਛ ਇਹੋ ਜਿਹਾ ਵਧੀਆ ਕਰਨਾ ਚਾਹੁੰਦਾ ਵੀ ਜਿਹੜਾ ਦੂਸਰੀ ਗੱਲ ਕਹੀ ਤੁਸੀਂ ਕਮੇਟੀ 'ਚ ਲੱੱਦੜ ਵੀਰ ਨੇ ਮੇਰਾ ਬਹੁਤ ਸਾਥ ਦਿੱਤਾ ਤੇ ਕਮੇਟੀ 'ਚ ਮੈਨੂੰ ਪੋਜ਼ੀਟਿਵ ਹੀ ਰਿਹਾ। ਕੁਛ ਉੱਥੇ ਹੰਗਾਮਾ ਇਹੋ ਜਿਹਾ ਹੁੰਦਾ ਵੀ ਜੋ ਚੀਜ਼ ਆਪਾਂ ਉੱਥੇ ਕਰਨ ਗਏ ਆ, ਕਮੇਟੀ 'ਚ ਉਹ ਨਹੀਂ ਹੁੰਦੀ।
ਹੂੰ
ਇਸੇ ਗੱਲ ਦੇ ਉੱਪਰ ਪੁਆਇੰਟ ਬੋਲਣਾ ਸੀ ਕਿਉਂਕਿ ਸਮਾਂ ਆਪਣਾ ਹੋ ਚੁੱਕਿਆ ਹੈ।
ਹੂੰ ਹੂੰ
ਸੋ ਲਾਸਟ ਪੁਆਇੰਟ ਤੁਹਾਡੇ ਕੋਲੋਂ ਅਸੀਂ ਪੁੱਛ ਰਹੇ ਹਾਂ ਕਿ ਜਦੋਂ ਤੁਸੀਂ ਕਮੇਟੀ 'ਚ ਗਏ ਸੀ ਪਹਿਲੀ ਵਾਰ, ਉਹ ਜੋ ਉੱਥੇ ਆਪਾਂ ਪੰਜਾਬੀ 'ਚ ਲੋਕੀ ਕਹਿੰਦੇ ਨੇ ਕਿ ਮੁਰਗੀ ਖਾਨਾ ਬਣ ਜਾਂਦਾ ਜਦੋਂ ਮੀਟਿੰਗ ਹੁੰਦੀ ਹੈ, ਜਿਹੜੀ ਕਹਿੰਦੇ ਮੱਛੀ ਮਾਰਕੀਟ ਬਣ ਜਾਂਦੀ ਹੈ, ਕੋਈ ਅਲੱਗ-ਅਲੱਗ ਲੋਕੀ ਇਹ ਜਾਂਦੇ ਆ।
ਮੱਛੀ ਮਾਰਕੀਟ, ਹੂੰ, ਸੰਗਿਆ ਦਿੰਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਇੱਕ ਪਾਸੇ ਤੁਸੀਂ ਜੈਂਟਸ ਲੋਕ ਬੈਠੇ ਹੋ, ਇੱਕ ਪਾਸੇ ਸਾਡੀਆਂ ਭੈਣਾਂ, ਔਰ ਉੱਥੇ ਜੋ ਗਾਲਮ ਗਾਲੀ ਹੁੰਦੀ ਹੈ, ਕੁਝ ਚੰਦ MC ਜਿਹੜੇ ਨੇ ਆਪਸ 'ਚ ਜੋ ਬਹਿਸਬਾਜ਼ੀ ਕਰਦੇ ਆ, ਤੁਸੀਂ ਉਹਨੂੰ ਕੀ ਸਮਝਦੇ ਹੋ? ਤੁਹਾਡੇ ਮਨ 'ਚ ਕਦੇ ਆਇਆ ਵੀ ਇਹ ਚੀਜ਼ ਰੁਕਣੀ ਚਾਹੀਦੀ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਜਦੋਂ MC ਗਿਆ ਨਾ, ਮੈਂ ਬੀ ਫਰੈਂਕ ਬੋਲ ਰਿਹਾ, ਮੈਨੂੰ ਬਹੁਤ ਉੱਥੇ ਇਹ ਸੀਗਾ ਵੀ ਆਪਣੇ ਆਪਣੇ ਵਾਰਡ ਦੀਆਂ ਪ੍ਰੋਬਲਮਾਂ ਦੱਸਣਗੇ, ਪਰ ਉੱਥੇ ਪ੍ਰੋਬਲਮਾਂ ਕੋਈ ਨਹੀਂ ਦੱਸਦਾ, ਇੱਕ ਦੂਜੇ ਦੀਆਂ ਖੁੰਦਕਾਂ ਹੁੰਦੀਆਂ ਨੇ।
ਹਾਂ ਬਿਲਕੁਲ
ਤੁਸੀਂ ਵੀ ਲੋਕ ਉੱਥੇ ਹਾਜ਼ਰ ਹੁੰਦੇ ਹੋ, ਉਹਨਾਂ ਨੂੰ ਕੈਮਰੇ ਮੂਹਰੇ ਆਉਣ ਦੀ ਹੁੰਦੀ ਆੜ ਵੀ ਸਾਡੀ ਸਟੋਰੀ ਚੱਲੇ, ਸਾਡੀ ਸਟੋਰੀ ਚੱਲੇ।
ਬਿਲਕੁਲ।
ਗੱਲ ਜਾਣੀ ਕਿ ਜਿਹੜੀ ਮੁੱਦੇ ਦੀ ਹੁੰਦੀ ਆ ਉਹਦੇ ਤੋਂ ਗੱਲ ਭਟਕ ਕੇ ਹੋਰ ਪਾਸੇ ਚਲੇ ਜਾਂਦੀ ਹੈ।
ਕੁਝ ਬੰਦਿਆਂ ਦਾ ਇਹ ਹੁੰਦਾ ਵੀ ਉਹ ਆਪਣਾ ਦੱਸੀ ਜਾਂਦੇ ਵੀ ਮੈਂ ਤੇਰੇ ਤੇ ਆਹ ਅਹਿਸਾਨ ਕੀਤਾ, ਆਹ ਅਹਿਸਾਨ ਕੀਤਾ। ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਖੰਨੇ ਦੀ ਪਬਲਿਕ ਹੈ, ਸਾਰਾ ਕੁਝ ਜਾਣਦੀ ਹੈ, ਪਰ ਅੱਖਾਂ 'ਚ ਇਹ ਨਾ ਬਣਿਓ ਵੀ ਕਬੂਤਰ ਬਣ ਜਾਓ ਵੀ ਬਿੱਲੀ ਸਾਨੂੰ ਦੇਖ ਨਹੀਂ ਰਹੀ। ਇਹਨਾਂ ਲੋਕਾਂ ਨੂੰ ਬਾਹਰ ਕਰੋ, ਜਿਹੜੇ ਵਧੀਆ ਲੋਕ ਨੇ ਉਹਨਾਂ ਨੂੰ ਵੋਟ ਪਾਓ, ਚਾਹੇ ਜਿਹੜੀ ਮਰਜ਼ੀ ਪਾਰਟੀ ਦੇ ਨੇ। ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਖੰਨੇ ਦੇ ਲੋਕਾਂ ਨੂੰ ਸਭ ਪਤਾ ਵੀ ਕਿਹੜੇ ਲੋਕ ਉੱਥੇ ਮੁਜ਼ਾਹਰਾ ਕਰ ਰਹੇ ਨੇ, ਸਾਰਾ ਦਿਨ ਕਮੇਟੀ 'ਚ ਬੈਠ ਕੇ ਕੀ ਕੰਮ ਕਰ ਰਹੇ ਨੇ। ਠੀਕ ਹੈ, ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰੂੰਗਾ ਖੰਨਾ ਵਾਸੀਆਂ ਨੂੰ ਵੀ ਜਿਹੜੇ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਬਾਹਰ ਕਰੋ, ਉਹਨਾਂ ਨੂੰ ਵੋਟ ਨਾ ਪਾਓ।
ਬਹੁਤ ਵਧੀਆ ਗੱਲ ਕਰਤੀ ਬਾਲੀ ਜੀ।
ਬਹੁਤ ਬਹੁਤ Thank you very much ਜੀ। ਗੱਲਬਾਤ ਕਰ ਰਹੇ ਸੀ ਜਿਵੇਂ ਮੈਂਡਰੋ ਸਾਹਿਬ, ਵਿੱਕੀ ਵਡੇਰਾ ਸਾਹਿਬ, ਆਪਾਂ Satnam Chaudhary ਜੀ ਦੇ ਨਾਲ। ਇੱਕ ਆਮ ਘਰ ਚੋਂ, ਇੱਕ ਨਾਰਮਲ ਘਰਾਂ ਚੋਂ ਉੱਠੇ ਹੋਏ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਿਰ ਤੇ ਤੇ ਲੋਕਾਂ ਦੇ ਵਿੱਚ ਇੱਕ ਸਕਾਰਾਤਮਕਤਾ ਦੇ ਹਿਸਾਬ ਨਾਲ ਗਏ ਨੇ, ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ। ਉਮੀਦ ਕਰਦੇ ਹਾਂ, ਅਸੀਂ ਵੀ ਕਹਿੰਦੇ ਹਾਂ ਕਿ ਪਾਰਟੀ ਚੌਧਰੀ ਸਾਹਿਬ ਕੋਈ ਮਾਇਨੇ ਨਹੀਂ ਰੱਖਦੀ ਹੈਗੀ, ਪਰਫਾਰਮੈਂਸ ਮਾਇਨੇ ਰੱਖਦੀ ਹੈ। ਤੇ ਮੈਂਡਰੋ ਸਾਹਿਬ, ਵਿੱਕੀ ਵਡੇਰਾ ਸਾਹਿਬ ਤੇ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਸਾਡੇ ਵੱਲੋਂ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਹੈ, ਕਿਰਪਾ ਕਰਕੇ ਇਹਨੂੰ ਦੇਖ ਲਿਆ ਕਰੋ। ਅਸੀਂ 2-3 ਤੋਂ ਜੇਕਰ 10-12 ਵਿਊਆਂ ਤੱਕ ਪਹੁੰਚ ਜਾਈਏ ਤਾਂ ਅਸੀਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਨਤਮਸਤਕ ਹੋ ਕੇ ਰਿਣੀ ਹੋਵਾਂਗੇ। ਤੇ ਇਹ ਵੀ ਚੀਜ਼ ਤੁਹਾਨੂੰ ਬਾਰ-ਬਾਰ ਕਹਾਂਗੇ ਕਿ ਕਿਰਪਾ ਕਰਕੇ ਸਬਸਕ੍ਰਾਈਬ ਕਰੋ ਤੇ ਅਜਿਹੇ ਲੋਕ, ਅਸੀਂ ਨਹੀਂ ਕਹਿੰਦੇ ਜੀ ਆਪ ਦਾ ਹੋਵੇ, ਅਸੀਂ ਨਹੀਂ ਕਹਿੰਦੇ ਕਾਂਗਰਸ ਦਾ ਹੋਵੇ, ਅਸੀਂ ਨਹੀਂ ਕਹਿੰਦੇ ਬੀਜੇਪੀ ਦਾ ਹੋਵੇ, ਅਸੀਂ ਨਹੀਂ ਕਹਿੰਦੇ ਅਕਾਲੀ ਦਲ ਦਾ ਹੋਵੇ ਜਾਂ ਕੋਈ ਆਜ਼ਾਦ ਹੋਵੇ, ਬਟ ਉਹ ਲੋਕ ਚੁਣੋ ਜਿਹੜੇ ਤੁਹਾਡੀਆਂ ਸਮੱਸਿਆਵਾਂ ਨਾਲ ਜੁੜੇ ਹੋਣ, ਤੁਹਾਡੇ ਨਾਲ ਜੁੜੇ ਹੋਣ ਤੇ ਇਹ ਚੀਜ਼ ਕਹਿ ਕੇ ਤੁਹਾਨੂੰ ਲੋਕਾਂ ਨੂੰ ਇੱਕ ਸਹੂਲੀਅਤ ਦੇ ਸਕਣ, ਸ਼ਹਿਰ ਨੂੰ ਵਿਕਾਸ ਵੱਲ ਨੂੰ ਲੈ ਕੇ ਜਾ ਸਕਣ। ਤੇ ਉਹ ਤਾਂ ਹੀ ਚੌਧਰੀ ਸਾਹਿਬ ਮੁਮਕਿਨ ਹੈ ਜੇਕਰ ਵਾਰਡ ਦਾ ਵਿਕਾਸ ਹੋਊਗਾ। ਤਾਂ ਲਾਸਟ 'ਚ ਮੈਂਡਰੋ ਸਾਹਿਬ, ਆਪਾਂ ਹੁਣ ਇਸ ਇੰਟਰਵਿਊ ਨੂੰ ਕਨਕਲੂਡ ਕਰਨੇ ਆ, ਕਿਰਪਾ ਕਰਕੇ ਤੁਸੀਂ ਵੀ ਮੈਸੇਜਿੰਗ ਕਰ ਦਿਓ।
ਬਿਲਕੁਲ ਬਾਲੀ ਜੀ, ਤੁਸੀਂ ਗੱਲ ਬਹੁਤ ਵਧੀਆ ਕਹੀ ਹੈ ਔਰ ਮੈਂ ਵੀ ਆਪਣੇ ਜਿੰਨੇ ਵੀ ਮੇਰੇ ਸਰੋਤਾ ਦੇਖ ਰਹੇ ਨੇ ਸਾਡੇ ਇਸ ਪ੍ਰੋਗਰਾਮ ਨੂੰ, AV18 news ਅਤੇ ਯੂਨੀਵਰਸਲ ਨਿਊਜ਼ ਨੈਸ਼ਨ, ਔਰ ਖਾਸ ਕਰ ਮੈਂ ਚੌਧਰੀ ਸਾਹਿਬ ਤੁਹਾਨੂੰ ਵੀ ਨਿਵੇਦਨ ਕਰਦਾ ਕਿਉਂਕਿ ਬੱਚੇ ਬਹੁਤ ਜ਼ਿਆਦਾ ਇੰਟੈਲੀਜੈਂਟ ਨੇ।
ਬਿਲਕੁਲ ਸਰ।
ਸਾਡੇ ਇਸ ਜਿਹੜੇ ਚੈਨਲ ਨੂੰ ਹੈ, ਇਹਨੂੰ ਸਬਸਕ੍ਰਾਈਬ ਕਰਾ ਦਿਓ, ਥੰਮ ਦਾ ਨਿਸ਼ਾਨ ਤੁਸੀਂ ਵੀ ਲਗਾ ਦਿਓ ਔਰ ਜੇ ਵਧੀਆ ਲੱਗੀ ਇੰਟਰਵਿਊ ਤਾਂ ਅੱਗੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਗੱਲ ਇਹ ਹੈ ਸਾਡੇ ਦੋ ਚਾਰ ਸਬਸਕ੍ਰਾਈਬਰ ਹੁੰਦੇ ਨੇ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਬਦੌਲਤ ਤੇ ਸਾਡੇ ਜਿੰਨੇ ਵੀ ਸਰੋਤਾ ਸਾਨੂੰ ਦੇਖ ਰਹੇ ਨੇ, ਉਹਨਾਂ ਦੀ ਬਦੌਲਤ ਜੇ ਅਸੀਂ 500-700 ਸਾਡੇ ਸਬਸਕ੍ਰਾਈਬਰ ਹੋ ਜਾਣ ਤਾਂ ਸਾਡੇ ਹੌਸਲੇ ਬੁਲੰਦ ਹੋ ਜਾਣਗੇ।
ਬਿਲਕੁਲ।
ਮੈਂ ਪਹਿਲਾਂ ਵੀ ਕਈ ਵਾਰ ਗੱਲ ਚੌਧਰੀ ਸਾਹਿਬ ਕਰਦਾ ਹੁੰਦਾ, ਜਿੰਨੇ ਵੀ ਮੇਰੀ ਇੰਟਰਵਿਊ ਹੋਈ ਹੈ, ਕਿ ਸਾਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ, ਚਾਹੇ ਨੈਗੇਟਿਵ ਕਰ ਦਿਓ, ਚਾਹੇ ਪੋਜ਼ਿਟਿਵ ਕਰ ਦਿਓ।
ਬਿਲਕੁਲ।
ਉਹ ਕਮੈਂਟ ਸਾਡੇ ਨਹੀਂ ਹੈ। ਜੇ ਕੋਈ ਨੈਗੇਟਿਵ ਕਮੈਂਟ ਹੋਊਗਾ, ਉਹ ਤੁਹਾਡੇ ਕਰਕੇ ਹੋਊਗਾ, ਜੇ ਕੋਈ ਪੋਜ਼ਿਟਿਵ ਹੋਊਗਾ, ਉਹ ਵੀ ਤੁਹਾਡੇ ਹੋਊਗਾ। ਔਰ ਤੁਸੀਂ ਜੋ ਕੰਮ ਕੀਤੇ ਨੇ ਆਪਣੇ ਵਾਰਡ ਦੇ, ਤੁਹਾਡੇ ਵਾਸਤੇ ਵੀ ਮੈਂ ਕਦੇ ਕਦੇ ਕਿਸੇ ਕਿਸੇ ਨੂੰ ਕਹਿਣਾ ਹੁੰਦਾ ਹੈ ਕਿ ਚੌਧਰੀ ਸਾਹਿਬ, हौसलों की उड़ान अभी बाकी है। ਤੁਸੀਂ ਕੰਮ ਬਹੁਤ ਕੀਤੇ ਨੇ। हौसलों की उड़ान अभी बाकी है, मंजिलों की तलाश अभी बाकी है, अभी तो नापी है मुट्ठी भर जमीन, सारा आसमान अभी बाकी है, सारा आसमान अभी बाकी है।
Thank you.